ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ।
ਗੁਰੂ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ। ਗੁਰੂ ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੈ ਨਾਸ਼ਕ,
ਬਿਗਨਨ ਕੈ ਨਾਸਕ।
ਹਰ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ਼੍ਰੀ ਹਰਿ ਕ੍ਰਿਸ਼ਨ ਮਨਾਇਓ ਬਹੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਤਰੋ ਤਰਾ ਪਰ ਪੁੰਨ ਪੁੰਨ ਸੀਸਾ ਜੀ, ਪੁੰਨ ਪੁੰਨ ਸੀਸਾ। ਬੰਦੋਂ ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬਿਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਤ, ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਪਰਮ ਸਤਿਕਾਰਯੋਗ ਗੁਰੂ ਖਾਲਸਾ ਜੀ, ਗੁਰੂ ਮਹਾਰਾਜ ਜੀ ਦੀ ਸਾਧ ਸੰਗਤ ਜੀਓ, ਅੱਜ ਰਾਤਰੀ ਦੇ ਦੀਵਾਨ ਦੇ ਅੰਦਰ ਜਿਤਨਾ ਵੀ ਸਰਬੱਤ ਖਾਲਸਾ ਗੁਰੂ ਰੂਪੀ ਸਾਧ ਸੰਗਤਾਂ ਇਸ ਅਸਥਾਨ 'ਤੇ ਇਕੱਤਰ ਹੋਈਆਂ ਹਨ, ਚੰਗੇ ਹੀ ਕਰਮਾਂ ਵਾਲੇ ਹਾਂ ਜੋ ਅੱਜ ਦੇ ਰਾਤਰੀ ਦੇ ਇਹ ਦੀਵਾਨਾਂ ਦੇ ਵਿੱਚ ਇਹ ਕਥਾ ਚੱਲੇਗੀ।
ਅਸੀਂ ਚੰਗੇ ਹੀ ਭਾਗਾਂ ਵਾਲੇ ਹਾਂ, ਇਹ ਜੋ ਕਥਾ ਸਾਨੂੰ ਸੁਣਨ ਨੂੰ ਮਿਲੀ ਹੈ। ਗੁਰੂ ਮਹਾਰਾਜ ਜੀ ਨੇ ਬੇਅੰਤ ਕਿਰਪਾ ਕੀਤੀ ਹੈ। ਜੋ ਵੀ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਇਸ ਅਸਥਾਨ 'ਤੇ ਆਈਆਂ ਹਨ, ਸਾਰਿਆਂ ਨੇ ਕਥਾ ਦਾ ਲਾਹਾ ਲੈਣਾ ਹੈ। ਉਸ ਤੋਂ ਪਹਿਲਾਂ ਸਾਰੀ ਸੰਗਤ ਨੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਹੈ ਤੇ ਅੱਜ ਦੇ ਇਤਿਹਾਸ ਦੇ ਵਿੱਚ ਇਹ ਜਾਣਾਂਗੇ ਕਿਵੇਂ Shri Krishna ਦੀ ਜਿਹੜੀ ਕੁੱਲ ਹੈ ਉਸ ਦਾ ਨਾਸ਼ ਹੁੰਦਾ ਹੈ। ਕੋਈ ਕਹਿੰਦਾ ਹੈ ਰਾਮ ਵੱਡਾ ਹੈ ਤੇ ਕੋਈ ਆਖਦਾ ਹੈ ਕ੍ਰਿਸ਼ਨ ਵੱਡਾ ਹੈ। ਉਹ ਵਿਦਵਾਨਾਂ ਦੇ ਵਿੱਚ ਜਦ ਵਿਵਾਦ ਫੈਲ ਗਿਆ, ਉਸ ਦੁਬਿਧਾ ਨੂੰ ਕਲਗੀਧਰ ਮਹਾਰਾਜ ਜੀ ਨੇ ਕਿਵੇਂ ਹੱਲ ਕੀਤਾ ਹੈ। ਕ੍ਰਿਸ਼ਨ ਦੀ ਕੁੱਲ ਉੱਜੜ ਜਾਂਦੀ ਹੈ, durvasa Rishi ਦੇ ਸ਼ਰਾਪ ਨੇ ਕੁੱਲ ਦੀ ਸਮਾਪਤੀ ਕਰ ਦਿੱਤੀ ਹੈ ਤੇ ਉਹ ਸ਼ਿਕਾਰੀ ਬੱਦਕ ਦਾ ਤੀਰ ਲੱਗਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਤੇ ਦਸਮ ਦੀ ਬਾਣੀ ਦੇ ਵਿੱਚ ਇਹ ਕਥਾ ਆਉਂਦੀ ਹੈ। ਆਓ ਸਾਰਿਆਂ ਨੇ ਪਿਆਰ ਦੇ ਨਾਲ ਤੇ ਮਨ ਨੂੰ ਇਕਾਗਰ ਕਰਕੇ ਕਥਾ ਨੂੰ ਸੁਣਨਾ ਹੈ। ਸਾਰਿਆਂ ਨੇ ਫਤਿਹ ਬੁਲਾਉਣੀ ਹੈ। ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉ ਕਿਉ ਕ੍ਰਿਸ਼ਨ ਕਿਰਪਾ ਨਿਧ ਹੈ, ਤਿਹ ਕਾਜ ਤੇ ਬੱਦਕ ਬਾਣ ਲਗਾਇਓ। ਔਰ ਕੁਲੀਨ ਉਧਾਰਤ ਜੋ, ਕਹਿਤੇ ਆਪਨੋ ਕੁਲ ਨਾਸ ਕਰਾਇਓ। ਗੁਰੂ ਕਲਗੀਧਰ ਮਹਾਰਾਜ ਉਹਨਾਂ ਨੂੰ ਆਖਦੇ ਹਨ ਕਿ ਜਿਹੜੇ ਕ੍ਰਿਸ਼ਨ ਜੀ ਹੋਏ ਹਨ ਉਹ ਯਾਦਵਾਂ ਦੇ ਵਿੱਚੋਂ ਸਨ ਤੇ ਕ੍ਰਿਸ਼ਨ ਜੀ ਦੇ ਜਿਹੜੇ ਲੜਕੇ ਸਨ ਜਿਨ੍ਹਾਂ ਦਾ ਨਾਮ ਪ੍ਰਦਿਉਮਨ ਹੈ। ਜਦ ਦਵਾਰਕਾ ਜਿਹੜੀ ਦਰਿਆ ਦੇ ਕਿਨਾਰੇ ਦੇ ਕੋਲ ਬਸੀ ਹੈ, ਉੱਥੇ ਜਦ ਮੇਲਾ ਲੱਗਦਾ ਸੀ, ਉਸ ਮੇਲੇ ਦੇ ਵਿੱਚ ਇੱਕ ਰਿਸ਼ੀ ਤਪ ਕਰ ਰਿਹਾ ਹੈ ਜਿਸ ਦਾ ਨਾਮ ਦੁਰਵਾਸਾ ਹੈ। ਯਾਦਵਾਂ ਦੇ ਬਾਲਕਾਂ ਨੂੰ ਇੱਕ ਸ਼ਰਾਰਤ ਸੁੱਝੀ ਹੈ। ਉਹਨਾਂ ਨੇ ਕ੍ਰਿਸ਼ਨ ਜੀ ਦਾ ਜਿਹੜਾ ਲੜਕਾ ਹੈ ਪ੍ਰਦਿਉਮਨ, ਉਸ ਦੇ ਕੇਸ ਪਿੱਛੇ ਨੂੰ ਖੁੱਲ੍ਹੇ ਛੱਡ ਦਿੱਤੇ ਹਨ। ਲੜਕੀਆਂ ਵਾਲੇ ਬਸਤਰ ਪਵਾ ਕੇ ਉਸ ਦੇ ਢਿੱਡ ਉੱਤੇ ਇੱਕ ਲੋਹੇ ਦੀ ਮੂਸਲ ਬੰਨ੍ਹ ਦਿੱਤੀ ਹੈ। ਇਵੇਂ ਲੱਗਦਾ ਹੈ ਇਸ ਦਾ ਲੜਕੀਆਂ ਵਾਲਾ ਸਰੂਪ ਹੈ ਤੇ ਇਹ ਗਰਭਵਤੀ ਹੈ। ਉਹ ਯਾਦਵਾਂ ਦੇ ਬਾਲਕ ਭਗਵਾਨ ਕ੍ਰਿਸ਼ਨ ਦੇ ਜਿਹੜੇ ਲੜਕੇ ਹਨ, ਜਦ ਉਸ ਨੂੰ durvasa Rishi ਦੇ ਕੋਲ ਲੈ ਕੇ ਜਾਂਦੇ ਹਨ, ਉਹ ਬੱਚੇ ਆਖਦੇ ਹਨ ਕਿ ਮਹਾਰਾਜ, ਇਹ ਜਿਹੜੀ ਲੜਕੀ ਹੈ ਇਹ ਗਰਭਵਤੀ ਹੈ।
ਪਰ ਹੈ ਪ੍ਰਦਿਉਮਨ ਸੀ ਕਿ ਇਸ ਲੜਕੀ ਦੇ ਘਰ ਲੜਕੀ ਪੈਦਾ ਹੋਵੇਗੀ ਕਿ ਲੜਕਾ ਪੈਦਾ ਹੋਵੇਗਾ। ਪਰ ਖਾਲਸਾ ਜੀ, ਜਿਹੜੇ durvasa Rishi ਸਨ, ਉਹ ਤਾਂ ਜਾਣ ਚੁੱਕੇ ਸਨ ਕਿ ਇਹ ਜਿਹੜੇ ਯਾਦਵਾਂ ਦੇ ਬਾਲਕ ਹਨ, ਇਹ ਮੇਰੇ ਨਾਲ ਮਖੌਲਾਂ ਕਰ ਰਹੇ ਹਨ, ਇਹ ਮੇਰੇ ਨਾਲ ਮਸ਼ਕਰੀ ਕਰ ਰਹੇ ਹਨ। ਸੰਤਨ ਸੇਤੀ ਮਸ਼ਕਰੀ ਕੁਲ ਡੋਬਨ ਕੀ ਰੀਤ। ਜੇਕਰ ਸਾਧੂਆਂ ਸੰਤਾਂ ਦੇ ਨਾਲ ਮਸ਼ਕਰੀਆਂ ਕਰਾਂਗੇ, ਫਿਰ ਕੁੱਲ ਵੀ ਡੋਬ ਕੇ ਰੱਖ ਦਿੰਦੇ ਹਨ, ਜਿਵੇਂ ਕ੍ਰਿਸ਼ਨ ਦੀ ਯਾਦਵਾਂ ਦੀ ਕੁੱਲ ਡੋਬੀ ਹੈ। ਜਦ ਯਾਦਵਾਂ ਦੇ ਬਾਲਕਾਂ ਨੇ ਪੁੱਛਿਆ ਕਿ ਇਸ ਦੇ ਘਰ ਕੀ ਪੈਦਾ ਹੋਵੇਗਾ, ਲੜਕੀ ਪੈਦਾ ਹੋਵੇਗੀ ਕਿ ਲੜਕਾ ਪੈਦਾ ਹੋਵੇਗਾ, ਤੇ ਰਿਸ਼ੀ ਦੁਰਵਾਸਾ ਕ੍ਰੋਧ 'ਚ ਆ ਕੇ ਉਹ ਸ਼ਰਾਪ ਦੇ ਦਿੰਦਾ ਹੈ ਯਾਦਵਾਂ ਨੂੰ ਕਿ ਕਹਿੰਦਾ ਇਸ ਦੇ ਪੇਟ ਵਿੱਚੋਂ ਇਹੋ ਜਿਹੀ ਚੀਜ਼ ਪੈਦਾ ਹੋਵੇਗੀ ਜੋ ਤੁਹਾਡੀ ਕੁੱਲ ਦਾ ਨਾਸ਼ ਕਰਕੇ ਰੱਖ ਦੇਵੇਗੀ। ਪਰ ਜਿਹੜੇ ਬਾਲਕ ਸਨ, ਇਹ ਗੱਲ ਸੁਣ ਕੇ ਘਬਰਾ ਜਾਂਦੇ ਹਨ ਤੇ ਉਹ ਕ੍ਰਿਸ਼ਨ ਜੀ ਕੋਲ ਜਾਂਦੇ ਹਨ। ਫਿਰ ਕ੍ਰਿਸ਼ਨ ਜੀ ਨੂੰ ਜਾ ਕੇ ਸਾਰੀ ਜਦ ਗੱਲ ਦੱਸੀ ਹੈ, ਫਿਰ ਉਹਨਾਂ ਨੇ ਆਖਿਆ ਕਿ ਇਹ ਬਾਲਕੋ, ਆਹ ਤੁਸੀਂ ਠੀਕ ਨਹੀਂ ਕੀਤਾ ਹੈ, ਸਾਧੂਆਂ ਦੇ ਨਾਲ ਸ਼ਰਾਰਤਾਂ ਨਹੀਂ ਕਰਨੀਆਂ ਚਾਹੀਦੀਆਂ ਹਨ। ਸਾਧੂ ਕੁੱਲ ਨੂੰ ਤਾਰ ਵੀ ਦਿੰਦੇ ਹਨ ਤੇ ਕੁੱਲ ਨੂੰ ਡੋਬ ਕੇ ਵੀ ਰੱਖ ਦਿੰਦੇ ਹਨ। ਸੰਤਾਂ ਸਾਧੂਆਂ ਦੇ ਨਾਲ ਇਹੋ ਜਿਹਾ ਮਜ਼ਾਕ ਨਹੀਂ ਕਰਨਾ ਚਾਹੀਦਾ ਹੈ ਖਾਲਸਾ ਜੀ। ਪਰ ਹੁਣ ਰਿਸ਼ੀ ਦੁਰਵਾਸਾ ਦੇ ਮੁਖੋਂ ਬੋਲ ਨਿਕਲ ਚੁੱਕੇ ਸਨ। ਫਿਰ ਕ੍ਰਿਸ਼ਨ ਜੀ ਨੇ ਉਹਨਾਂ ਬਾਲਕਾਂ ਨੂੰ ਆਖਿਆ ਕਿ ਪ੍ਰਦਿਉਮਨ ਦੇ ਢਿੱਡ ਉੱਤੇ ਆ ਜਿਹੜੀ ਲੋਹੇ ਦੀ ਤੁਸੀਂ ਮੂਸਲ ਬੰਨ੍ਹੀ ਹੈ, ਇਸ ਨੂੰ ਇਵੇਂ ਕਰੋ, ਦਰਿਆ ਦੇ ਕਿਨਾਰੇ ਲੈ ਜਾਓ ਤੇ ਪੱਥਰਾਂ ਉੱਤੇ ਰਗੜੋ। ਤੇ ਇਹ ਵੀ ਆਖ ਦਿੱਤਾ ਕਿ ਜਿਹੜੇ ਜਾਦਵ ਹਨ, ਜੋ ਸ਼ਰਾਬ ਕੱਢਣ ਦਾ ਕੰਮ ਵੀ ਕਰਦੇ ਸੀ, ਕਿ ਕਿਸੇ ਨੇ ਵੀ ਯਾਦਵਾਂ ਤੋਂ ਸ਼ਰਾਬ ਵੀ ਨਹੀਂ ਪੀਣੀ ਹੈ। ਉਹ ਬੱਚਿਆਂ ਨੇ ਕ੍ਰਿਸ਼ਨ ਜੀ ਨੂੰ ਸੱਤ ਵਚਨ ਆਖ ਕੇ ਉਹ ਲੋਹੇ ਦੀ ਮੂਸਲ ਨੂੰ ਉਹ ਦਰਿਆ ਦੇ ਕਿਨਾਰੇ ਰਗੜ ਰਹੇ ਹਨ। ਉਹ ਪੱਥਰ 'ਤੇ ਪਾਣੀ ਪਾਈ ਜਾਂਦੇ ਹਨ, ਰਗੜ ਰਹੇ ਹਨ, ਰਗੜ ਰਹੇ ਹਨ। ਜਦ ਉਹ ਮੂਸਲ ਇੱਕ ਲੋਹੇ ਦੀ ਅੱਗਿਓਂ ਤੰਦੀ ਬਣ ਗਈ, ਜਿਵੇਂ ਤੀਰ ਹੁੰਦਾ ਹੈ, ਉਹ ਬਾਲਕਾਂ ਦੇ ਹੱਥਾਂ 'ਚੋਂ ਛੁੱਟ ਕੇ ਦਰਿਆ 'ਚ ਰੁੜ ਜਾਂਦੀ ਹੈ। ਮੱਛੀ ਨੇ ਉਸ ਅੱਗੇ ਧਾਤੂ ਨੂੰ ਨਿਗਲ ਲਿਆ ਹੈ। ਉਸ ਮੱਛੀ ਦਾ ਸ਼ਿਕਾਰ ਬੱਦਕ ਸ਼ਿਕਾਰੀ ਨੇ ਕੀਤਾ ਹੈ। ਜਦ ਉਹ ਮਛੁਆਰਾ ਉਸ ਮੱਛੀ ਨੂੰ ਆਪਣੇ ਘਰ ਲੈ ਕੇ ਆਇਆ, ਉਸ ਦਾ ਢਿੱਡ ਪਾੜਿਆ ਤੇ ਉਸ ਦੇ ਢਿੱਡ ਵਿੱਚੋਂ ਲੋਹੇ ਦੀ ਮੂਸਲ ਨਿਕਲ ਆਈ ਹੈ, ਜੋ ਰਿਸ਼ੀ ਦੁਰਵਾਸਾ ਦੇ ਸ਼ਰਾਪ ਤੋਂ ਪ੍ਰਦਿਉਮਨ ਦੇ ਢਿੱਡ ਦੇ ਵਿੱਚ ਪਾਈ ਗਈ ਸੀ।
ਹੁਣ ਉਹ ਸ਼ਿਕਾਰੀ ਨੇ ਮਨ ਦੇ ਵਿੱਚ ਸੋਚਿਆ ਹੈ ਕਿ ਇਹ ਜਿਹੜੀ ਮੂਸਲ ਨਿਕਲੀ ਹੈ, ਮੈਂ ਇਸ ਨੂੰ ਆਪਣੇ ਤੀਰ ਦੇ ਅੱਗੇ ਲਗਾਵਾਂਗਾ ਅਤੇ ਸ਼ਿਕਾਰ ਕਰਾਂਗਾ। ਦੂਜੇ ਪਾਸੇ ਜਿਹੜੇ ਯਾਦਵ ਹਨ, ਉਹ ਖਾਲਸਾ ਜੀ ਸ਼ਰਾਬ ਪੀ ਕੇ ਆਪਸ ਦੇ ਵਿੱਚ ਲੜ ਪਏ ਹਨ। ਸਾਰਾ ਟੱਬਰ ਯਾਦਵਾਂ ਦਾ ਮਰ ਗਿਆ ਹੈ। ਰਿਸ਼ੀ ਦੁਰਵਾਸਾ ਦਾ ਜਿਹੜਾ ਸ਼ਰਾਪ ਹੈ, ਉਹ ਸੱਤ ਹੁੰਦਾ ਨਜ਼ਰ ਆ ਰਿਹਾ ਹੈ। ਜਦ ਕ੍ਰਿਸ਼ਨ ਦਾ ਸਾਰਾ ਟੱਬਰ ਮਰ ਗਿਆ ਸੀ, ਯਾਦਵਾਂ ਦੀ ਕੁੱਲ ਖਤਮ ਹੋ ਗਈ ਸੀ ਤੇ ਕ੍ਰਿਸ਼ਨ ਜੀ ਦਾ ਮਨ ਉਦਾਸ ਹੋ ਗਿਆ ਹੈ। ਆਪਣੀ ਬੌਂਸਰੀ ਨੂੰ ਤੋੜ ਕੇ ਝਾੜਾਂ ਦੇ ਵਿੱਚ ਸੁੱਟ ਦਿੱਤਾ ਹੈ, ਉਸ ਨੂੰ ਸੁਣਨ ਵਾਲਾ ਕੋਈ ਨਹੀਂ ਬਚਿਆ ਤੇ ਉਹ ਪ੍ਰਵਾਸ ਦੇ ਜੰਗਲਾਂ ਦੇ ਵਿੱਚ ਆ ਜਾਂਦੇ ਹਨ। ਉੱਥੇ ਇੱਕ ਦਰਖਤ ਦੇ ਹੇਠਾਂ ਬੈਠ ਜਾਂਦੇ ਹਨ ਤੇ ਭਾਈ ਗੁਰਦਾਸ ਜੀ ਆਪਣੀ ਦਸਵੀਂ ਵਾਰ ਦੇ ਵਿੱਚ ਲਿਖਦੇ ਹਨ ਕਿ ਜਾਏ ਸੁੱਤਾ ਪ੍ਰਵਾਸ ਵਿੱਚ, ਗੋਡੇ ਉੱਤੇ ਪਾਏ ਪਸਾਰੇ, ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਿਲਕੇ ਬਾਂਗੀ ਤਾਰੇ। ਜਦ ਕ੍ਰਿਸ਼ਨ ਦੀ ਯਾਦਵਾਂ ਦੀ ਕੁੱਲ ਮਰ ਗਈ ਸੀ ਤੇ ਕ੍ਰਿਸ਼ਨ ਪ੍ਰਵਾਸ ਦੇ ਜੰਗਲਾਂ ਦੇ ਵਿੱਚ ਇੱਕ ਦਰਖਤ ਦੇ ਹੇਠਾਂ ਲੰਮੇ ਪਏ ਹਨ। ਖੱਬੇ ਗੋਡੇ ਉੱਤੇ ਆਪਣਾ ਸੱਜਾ ਪੈਰ ਰੱਖਿਆ ਹੈ। ਜਾਏ ਸੁੱਤਾ ਪ੍ਰਵਾਸ ਵਿੱਚ, ਗੋਡੇ ਉੱਤੇ ਪਾਏ ਪਸਾਰੇ, ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਿਲਕੇ ਬਾਂਗੀ ਤਾਰੇ। ਉਹਨਾਂ ਦੇ ਸੱਜੇ ਪੈਰ ਦੇ ਵਿੱਚ ਜਿਹੜਾ ਖੱਬੇ ਗੋਡੇ ਉੱਤੇ ਰੱਖਿਆ ਹੈ, ਉਹਨਾਂ ਦੇ ਸੱਜੇ ਪੈਰ ਦੇ ਵਿੱਚ ਕਮਲ ਸੀ ਤੇ ਵਿੱਚ ਪਦਮ ਸੀ। ਉਹ ਇਵੇਂ ਚਮਕਦਾ ਹੈ, ਝਿਲਮਿਲ ਝਿਲਕੇ ਬਾਂਗੀ ਤਾਰੇ, ਜਿਵੇਂ ਤਾਰੇ ਚਮਕਦੇ ਹਨ। ਜਿਹੜਾ ਕ੍ਰਿਸ਼ਨ ਜੀ ਦਾ ਸਰੂਪ ਹੈ, ਉਹ ਸਾਂਵਲੇ ਕਾਲੇ ਰੰਗ ਦਾ ਹੈ। ਜਿਵੇਂ ਰਾਤ ਨੂੰ ਕਾਲਿਆਂ ਬੱਦਲਾਂ ਦੇ ਵਿੱਚ ਤਾਰੇ ਚਮਕਦੇ ਹਨ, ਇਵੇਂ ਹੀ ਕਾਲੇ ਸਰੂਪ ਦੇ ਵਿੱਚ ਉਹ ਪਦਮ ਚਮਕ ਰਿਹਾ ਹੈ। ਪ੍ਰਵਾਸ ਦੇ ਜੰਗਲਾਂ 'ਚ ਸੁੱਤੇ ਹਨ, ਪਰ ਉੱਧਰੋਂ ਉਹ ਸ਼ਿਕਾਰੀ ਆ ਜਾਂਦਾ ਹੈ ਜਿਸ ਨੇ ਮੱਛੀ ਦੇ ਪੇਟ 'ਚੋਂ ਨਿਕਲੀ ਉਹ ਧਾਤੂ ਮੂਸਲ ਆਪਣੇ ਤੀਰ ਦੇ ਅੱਗੇ ਲਾਈ ਸੀ। ਸ਼ਿਕਾਰੀ ਨੂੰ ਇਵੇਂ ਲੱਗਦਾ ਹੈ ਕਿ ਜਦ ਦੂਰ ਤੋਂ ਵੇਖਿਆ ਹੈ ਤਾਂ ਕ੍ਰਿਸ਼ਨ ਸੁੱਤੇ ਹਨ। ਉਸ ਨੂੰ ਲੱਗਦਾ ਹੈ ਕਿ ਇੱਕ ਕਾਲੇ ਰੰਗ ਦਾ ਹਿਰਨ ਬੈਠਾ ਹੈ, ਇਹ ਇਸ ਦੀ ਅੱਖ ਚਮਕ ਰਹੀ ਹੈ, ਪਰ ਉਹ ਪਦਮ ਚਮਕ ਰਿਹਾ ਹੈ। ਸ਼ਿਕਾਰੀ ਨੇ ਉਹੀ ਮੂਸਲ ਵਾਲੀ ਤੰਦੀ ਨੂੰ ਆਪਣੇ ਧਨੁੱਖ 'ਤੇ ਚਾੜ੍ਹਿਆ ਹੈ ਤੇ ਤੀਰ ਛੱਡ ਦਿੱਤਾ ਹੈ। ਉਹ ਤੀਰ ਪੈਰ ਦੀ ਹੱਡੀ ਤੇ ਲੱਤ ਦੀ ਹੱਡੀ ਪਾੜਦਾ ਹੋਇਆ ਗੋਡੇ ਤੱਕ ਆ ਗਿਆ ਹੈ।
ਕ੍ਰਿਸ਼ਨ ਜੀ ਵਿਆਕੁਲ ਹੋ ਕੇ ਤੜਫ ਰਹੇ ਹਨ, ਲਹੂ ਲੁਹਾਨ ਸਰੀਰ ਹੋ ਗਿਆ ਹੈ। ਜਦ ਸ਼ਿਕਾਰੀ ਆਪਣਾ ਸ਼ਿਕਾਰ ਵੇਖਣ ਗਿਆ ਤਾਂ ਉਹ ਦੇਖਦਾ ਹੈ, ਮੇਰੇ ਹੱਥੋਂ ਕੀ ਅਨਰਥ ਹੋ ਗਿਆ ਹੈ, ਮੇਰੇ ਹੱਥੋਂ ਦਵਾਰਕਾ ਦੇ ਰਾਜੇ ਕ੍ਰਿਸ਼ਨ ਨੂੰ ਤੀਰ ਲੱਗਿਆ ਹੈ। ਸ਼ਿਕਾਰੀ ਹੱਥ ਜੋੜ ਕੇ ਖੜ੍ਹ ਗਿਆ, ਮਹਾਰਾਜ, ਮੈਨੂੰ ਪ੍ਰਤੀਤ ਹੋਇਆ ਸੀ ਕਿ ਇੱਕ ਕਾਲੇ ਰੰਗ ਦਾ ਹਿਰਨ ਹੈ, ਮੇਰੇ ਤੋਂ ਗਲਤੀ ਨਾਲ ਤੀਰ ਲੱਗਿਆ ਹੈ, ਮੈਨੂੰ ਕਸ਼ਮਾ ਕਰ ਦਿਓ, ਮੈਨੂੰ ਮਾਫ ਕਰ ਦਿੱਤਾ ਜਾਵੇ। ਜਦ ਕ੍ਰਿਸ਼ਨ ਜੀ ਨੇ ਇਹ ਗੱਲ ਸੁਣੀ ਹੈ ਤੇ ਉਹਨਾਂ ਨੇ ਆਖਿਆ, ਨਾ ਸ਼ਿਕਾਰੀ, ਇਸ ਦੇ ਵਿੱਚ ਤੇਰੀ ਕੋਈ ਗਲਤੀ ਨਹੀਂ ਹੈ, ਇਹ ਤੇਰਾ ਅਤੇ ਮੇਰਾ ਪਿਛਲੇ ਜਨਮ ਦਾ ਲੇਖਾ ਹੈ। ਸਾਧ ਸੰਗਤ ਜੀ, ਜਿਹੜੇ ਅਵਤਾਰ ਹੁੰਦੇ ਹਨ, ਜਿਹੜੇ ਸੰਤ ਜਨ ਹੁੰਦੇ ਹਨ, ਉਹ ਆਪਣੇ ਪਿਛਲੇ ਜਨਮ ਦਾ ਲੇਖਾ ਸਾਰਾ ਜਾਣਦੇ ਹਨ। ਭਗਵਾਨ ਕ੍ਰਿਸ਼ਨ ਵੀ ਆਪਣੀ ਗੀਤਾ ਦੇ ਵਿੱਚ ਲਿਖਦੇ ਹਨ, ਐ ਅਰਜਨ, ਤੇਰੇ ਕਈ ਜਨਮ ਹੋ ਚੁੱਕੇ ਹਨ, ਮੇਰੇ ਵੀ ਕਈ ਜਨਮ ਹੋ ਚੁੱਕੇ ਹਨ। ਮੈਂ ਆਪਣੇ ਜਨਮਾਂ ਨੂੰ ਜਾਣਦਾ ਹਾਂ, ਪਰ ਤੂੰ ਆਪਣੇ ਜਨਮਾਂ ਨੂੰ ਨਹੀਂ ਜਾਣਦਾ ਹੈ। ਸ਼ਿਕਾਰੀ ਨੇ ਕਿਹਾ, ਮਹਾਰਾਜ, ਇਹ ਕਿਹੋ ਜਿਹੀ ਦੁਵਿਧਾ ਹੈ, ਜਾਂ ਤਾਂ ਫਿਰ ਦੱਸ ਹੀ ਦੇਵੋ ਮੇਰੇ ਪਿਛਲੇ ਜਨਮ ਦਾ ਲੇਖਾ ਕੀ ਹੈ। ਫਿਰ ਕ੍ਰਿਸ਼ਨ ਜੀ ਨੇ ਆਖਿਆ ਹੈ ਕਿ ਮੈਂ ਪਿਛਲੇ ਜਨਮ ਦੇ ਵਿੱਚ ਰਾਮ ਸੀ, ਤੂੰ ਪਿਛਲੇ ਜਨਮ ਦੇ ਵਿੱਚ ਬਾਲੀ ਸੀ। ਜਦ ਅਸੀਂ ਰਾਵਣ ਨੂੰ ਮਾਰਨ ਵਾਸਤੇ ਕਿਸ਼ਕਿੰਧਾ ਨਗਰੀ ਦੇ ਵਿੱਚ ਪੁੱਜੇ ਸਨ, ਤੇਰਾ ਜਨਮ ਬਾਲੀ ਦਾ ਸੀ, ਤੂੰ ਆਪਣੇ ਭਰਾ ਸੁਗਰੀਵ ਦੀ ਘਰਵਾਲੀ ਵੀ ਖੋਹ ਲਈ ਸੀ, ਉਸ ਦੀ ਕਿਸ਼ਕਿੰਧਾ ਨਗਰੀ ਵੀ ਖੋਹ ਲਈ ਸੀ। ਸੁਗਰੀਵ ਨੇ ਸਾਡੇ ਕੋਲ ਆ ਕੇ ਫਰਿਆਦ ਕੀਤੀ ਹੈ, ਪਰ ਤੈਨੂੰ ਬ੍ਰਹਮੇ ਤੋਂ ਵਰ ਮਿਲਿਆ ਸੀ, ਜਿਹੜਾ ਮੇਰੇ ਅੱਗੇ ਆਵੇਗਾ ਉਸ ਦਾ ਵੀ ਬਲ ਮੇਰੀਆਂ ਬਾਹਾਂ ਦੇ ਵਿੱਚ ਆ ਜਾਵੇਗਾ। ਜਦ ਸਾਨੂੰ ਇਸ ਬਾਰੇ ਪਤਾ ਲੱਗਿਆ, ਤੂੰ ਬਾਲੀ ਉਸ ਵੇਲੇ ਅਸੀਂ ਤੈਨੂੰ ਦਰਖਤ ਦੇ ਪਿੱਛੇ ਲੁਕ ਕੇ ਤੀਰ ਮਾਰਿਆ ਸੀ ਤੇ ਤੇਰੀ ਮੌਤ ਹੋ ਗਈ ਸੀ ਉਸ ਵਕਤ, ਤੇ ਅੱਜ ਤੂੰ ਸਾਨੂੰ ਦਰਖਤ ਦੇ ਪਿੱਛੇ ਲੁਕ ਕੇ ਤੀਰ ਮਾਰਿਆ ਹੈ, ਤੇਰਾ ਅਤੇ ਮੇਰਾ ਲੇਖਾ ਇੱਥੇ ਖਤਮ ਹੋਇਆ ਹੈ। ਸੋ ਜਿਹੜੇ ਭਾਈ ਕ੍ਰਿਸ਼ਨ ਨੂੰ ਖੁਦਾ ਮੰਨਦੇ ਹਨ, ਜਿਹੜੇ ਕ੍ਰਿਸ਼ਨ ਨੂੰ ਅਕਾਲ ਪੁਰਖ ਮੰਨਦੇ ਹਨ, ਜਿਹੜੇ ਕਹਿੰਦੇ ਕ੍ਰਿਸ਼ਨ ਤੋਂ ਵੱਡਾ ਹੈ ਹੀ ਕੋਈ ਨਹੀਂ, ਬਾਕੀ ਸਰਬ ਥੱਲੇ ਹਨ, ਕਲਗੀਧਰ ਮਹਾਰਾਜ ਨੇ ਇਹਨਾਂ ਦੀ ਇਹ ਜਿਹੜੀ ਵਿੱਥ ਹੈ ਕਿ ਕ੍ਰਿਸ਼ਨ ਹੀ ਕ੍ਰਿਸ਼ਨ ਹੈ, ਕ੍ਰਿਸ਼ਨ ਤੋਂ ਵੱਡਾ ਹੈ ਹੀ ਕੋਈ ਨਹੀਂ, ਕ੍ਰਿਸ਼ਨ ਤੋਂ ਉੱਪਰ ਹੀ ਕੋਈ ਨਹੀਂ ਹੈ, ਉਹਨਾਂ ਦੀ ਦੁਵਿਧਾ ਨੂੰ ਇੱਥੇ ਹੱਲ ਕੀਤਾ ਹੈ। ਗੁਰੂ ਕਲਗੀਧਰ ਮਹਾਰਾਜ ਜੀ 33 ਸਵਈਆਂ ਦੀ ਬਾਣੀ ਦੇ ਵਿੱਚ ਤੇ 14ਵੀਂ ਪੌੜੀ ਦੇ ਵਿੱਚ ਲਿਖਦੇ ਹਨ, ਕਿਉ ਕਿਉ ਕ੍ਰਿਸ਼ਨ ਕਿਰਪਾ ਨਿਧ ਹੈ, ਕਿਹ ਕਾਜ ਤੇ ਬੱਧਕ ਬਾਣ ਲਗਾਇਓ।
ਕਲਗੀਧਰ ਆਖਦੇ ਹਨ ਕਿ ਜੇਕਰ ਕ੍ਰਿਸ਼ਨ ਕਿਰਪਾ ਨਿਧ ਹੈ, ਜੇਕਰ ਕ੍ਰਿਸ਼ਨ ਦੀਨ ਦਿਆਲੂ ਹੈ, ਕਿ ਕਾਸ਼ ਤੇ ਬੱਧਕ ਬਾਣ ਲਗਾਇਓ, ਫਿਰ ਉਹ ਕਿਰਪਾ ਨਿਧ ਕ੍ਰਿਸ਼ਨ ਨੂੰ ਬੱਧਕ ਸ਼ਿਕਾਰੀ ਦਾ ਤੀਰ ਕਿਉਂ ਲੱਗਿਆ ਸੀ? ਔਰ ਕੁਲੀਨ ਉਧਾਰਤ ਜੋ ਕਿਹ ਤੋ ਆਪਣੋ ਕੁਲ ਨਾਸ ਕਰਾਇਓ। ਤੁਸੀਂ ਆਖਦੇ ਹੋ ਕ੍ਰਿਸ਼ਨ ਸਾਡੀਆਂ ਕੁਲਾਂ ਨੂੰ ਤਾਰਨ ਵਾਲਾ ਹੈ, ਫਿਰ ਆਪਣੀ ਯਾਦਵਾਂ ਦੀ ਕੁਲ ਨੂੰ ਰਿਸ਼ੀ ਦੁਰਵਾਸਾ ਦੇ ਸ਼ਰਾਪ ਤੋਂ ਕਿਉਂ ਨਾ ਬਚਾ ਸਕਿਆ? ਆਦ ਅਜੋਨ ਕਹਾਏ ਕਿਹੋ ਕਿਮ ਦੇਵਕ ਕੇ ਜਠਰੰਤਰ ਆਇਓ। ਤੁਸੀਂ ਆਖਦੇ ਹੋ ਕ੍ਰਿਸ਼ਨ ਆਦ ਅਜੋਨ ਹੈ, ਕ੍ਰਿਸ਼ਨ ਵਿਰਾਟ ਸਰੂਪ ਹੈ, ਉਹ ਅਕਾਲ ਪੁਰਖ ਹੈ। ਜੇਕਰ ਕ੍ਰਿਸ਼ਨ ਅਕਾਲ ਪੁਰਖ ਹੈ, ਉਸ ਅਕਾਲ ਪੁਰਖ ਦਾ ਨਾ ਤਾਂ ਕੋਈ ਰੂਪ ਹੈ, ਨਾ ਕੋਈ ਉਸ ਦੀ ਜਾਤ ਹੈ, ਨਾ ਕੋਈ ਉਸ ਦਾ ਆਕਾਰ ਹੈ, ਨਾ ਮਰਦਾ ਹੈ, ਨਾ ਜਨਮਦਾ ਹੈ, ਨਾ ਕੋਈ ਮਿੱਤਰ ਹੈ, ਨਾ ਕੋਈ ਬੈਰੀ ਹੈ। ਜੇਕਰ ਫਿਰ ਕ੍ਰਿਸ਼ਨ ਆਦਿ ਅਜੂਨ ਹੈ, ਫਿਰ ਦੇਵਕੀ ਦੇ ਉਦਰ ਵਿੱਚੋਂ ਕਿਵੇਂ ਪੈਦਾ ਹੋਇਆ ਹੈ ਕ੍ਰਿਸ਼ਨ? ਤਾ ਤਨ ਮਾਤ ਕਹਿ ਕਹਿ ਕੋ ਤਿਹ ਕਿਉ ਬਾਸਦੇਵ ਸੋ ਬਾਪ ਕਹਾਇਓ। ਜੇਕਰ ਕ੍ਰਿਸ਼ਨ ਅਕਾਲ ਪੁਰਖ ਹੈ, ਅਕਾਲ ਪੁਰਖ ਦਾ ਨਾ ਤੇ ਜਨਮ ਹੈ, ਨਾ ਤੇ ਮਰਨ ਹੈ, ਨਾ ਤੇ ਅਕਾਲ ਪੁਰਖ ਦਾ ਕੋਈ ਪਿਓ ਹੈ, ਨਾ ਕੋਈ ਮਾਂ ਹੈ, ਫਿਰ ਕ੍ਰਿਸ਼ਨ ਦੀ ਮਾਤਾ ਦੇਵਕੀ ਕਿਵੇਂ ਕਹਿਲਾਈ ਹੈ? ਫਿਰ ਕ੍ਰਿਸ਼ਨ ਦਾ ਬਾਪ ਵਾਸੂਦੇਵ ਕਿਵੇਂ ਕਹਿਲਾਇਆ ਹੈ? ਇਹ ਕਲਗੀਧਰ ਮਹਾਰਾਜ ਜੀ ਨੇ 33 ਸਵਈਆਂ ਦੀ ਬਾਣੀ ਦੇ ਵਿੱਚ ਤੇ 14ਵੀਂ ਪੌੜੀ 'ਚ ਆਖਿਆ ਹੈ, ਕਿਉਂਕਿ ਕ੍ਰਿਸ਼ਨ ਕਿਰਪਾ ਨਿਧ ਹੈ, ਕਿ ਕਾਜ ਤੇ ਬੱਧਕ ਬਾਣ ਲਗਾਇਓ, ਔਰ ਕੁਲੀਨ ਉਧਾਰਤ ਜੋ ਕਹਿ ਤੋ ਆਪਨੋ ਕੁਲ ਨਾਸ ਕਰਾਇਓ। ਆਦ ਅਜੋਨ ਕਹਾਏ ਕਿਹੋ ਕਿਮ ਦੇਵਕ ਕੇ ਜਠਰੰਤਰ ਆਇਓ, ਤਾ ਤਨਾ ਮਾਤ ਕਿਉ ਕਹਿ ਕੋ ਤਿਹ ਕਿਉ ਵਾਸੁਦੇਵ ਹੈ ਬਾਪ ਕਹਾਇਓ। ਸੋ ਕਲਗੀਧਰ ਮਹਾਰਾਜ ਜੀ ਇਹ ਬਾਣੀ 'ਚ ਲਿਖਦੇ ਹਨ, ਪਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ ਉਸ ਦੇ ਵਿੱਚ ਧਨਾਸਰੀ ਭਗਤ ਨਾਮਦੇਵ ਜੀ ਲਿਖਦੇ ਹਨ, ਦੁਰਵਾਸਾ ਸਿਉ ਕਰਤ ਠਗੋਰੀ ਯਾਦਵੇ ਫਲ ਪਾਏ। ਕਿ ਰਿਸ਼ੀ ਦੁਰਵਾਸਾ ਦੇ ਨਾਲ ਯਾਦਵਾਂ ਦੇ ਕੁਲ ਦੇ ਬਾਲਕਾਂ ਨੇ ਠਗੋਰੀ, ਉਹਨਾਂ ਦੇ ਨਾਲ ਚਲਾਕੀ, ਇਹ ਜਿਹੜੀ ਹਾਸਾ ਮਖੌਲੀ ਖੇਡੀ ਹੈ। ਦੁਰਵਾਸਾ ਸਿਉ ਕਰਤ ਠਗੋਰੀ ਯਾਦਵੇ ਫਲ ਪਾਏ। durvasa Rishi ਦੇ ਨਾਲ ਮਸ਼ਕਰੀ ਕੀਤੀ ਹੈ ਤੇ ਯਾਦਵਾਂ ਨੇ ਆਪਣੀ ਕੁਲ ਦੇ ਨਾਸ਼ ਦਾ ਫਲ ਪਾਇਆ ਹੈ। ਸੋ ਇਹ ਜਿਹੜੀ ਸਾਖੀ ਹੈ, ਇਹ ਕਲਗੀਧਰ ਮਹਾਰਾਜ ਜੀ ਨੇ ਇਹਨਾਂ ਦੀ ਦੁਵਿਧਾ ਨੂੰ ਹੱਲ ਕੀਤਾ ਹੈ। ਇਹ ਜਿਹੜੀ ਸਾਖੀ ਹੈ, ਇਹ ਵੀ ਵਿਸ਼ਰਾਮ ਤੇ ਆਉਂਦੀ ਹੈ। ਸੋ ਕਲਗੀਧਰ ਮਹਾਰਾਜ ਜੀ ਸਾਨੂੰ ਇਹੀ ਉਪਦੇਸ਼ ਦਿੰਦੇ ਹਾਂ ਕਿ ਇੱਕ ਅਕਾਲ ਪੁਰਖ ਹੀ ਹੈ ਜਿਸ ਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ ਹੈ। ਇੱਕ ਅਕਾਲ ਪੁਰਖ ਹੀ ਹੈ ਜਿਸ ਨੇ ਅਵਤਾਰਾਂ ਨੂੰ ਭੇਜਿਆ ਹੈ। ਉਹ ਅਵਤਾਰਾਂ ਨੂੰ ਜਨਮ ਵੀ ਦੇ ਦਿੰਦਾ ਹੈ ਤੇ ਉਹ ਅਵਤਾਰਾਂ ਨੂੰ ਉਹ ਆਪਣੀ ਖੇਡ ਦੇ ਨਾਲ ਆਪਣੇ ਕੋਲ ਵੀ ਬੁਲਾ ਲੈਂਦਾ ਹੈ, ਜਿਸ ਨੇ ਕ੍ਰਿਸ਼ਨ ਨੂੰ ਬਣਾਇਆ ਹੈ। ਗੁਰੂ ਕਲਗੀਧਰ ਮਹਾਰਾਜ ਜੀ ਚੰਡੀ ਦੀ ਵਾਰ ਦੇ ਵਿੱਚ ਲਿਖਦੇ ਹਨ, ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੈਂ ਹੀ ਦੁਰਗਾ ਨੂੰ ਬਣਾਇਆ ਹੈ, ਤੈਂ ਦੈਂਤਾਂ ਨੂੰ ਵੀ ਬਣਾਇਆ ਹੈ, ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ। ਜਦ ਦੈਂਤਾਂ ਦੇ ਪਾਪਾਂ ਦੇ ਨਾਲ ਧਰਤੀ ਉਥਲ ਪੁਥਲ ਹੋਈ ਹੈ, ਤੁਸੀਂ ਦੁਰਗਾ ਸਾਜੀ ਤੇ ਉਹ ਦੁਰਗਾ ਨੇ ਚੰਡ ਮੁੰਡ ਵਰਗੇ, ਵੀਰਜਨਾਦ ਵਰਗੇ, ਰਖਤ ਬੀਜ ਵਰਗੇ ਦੈਂਤਾਂ ਦਾ ਸੰਘਾਰ ਕੀਤਾ ਹੈ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਅਕਾਲ ਪੁਰਖ ਵਾਹਿਗੁਰੂ ਜੀ, ਥੋਤੋਂ ਕ੍ਰਿਸ਼ਨ ਨੇ ਬਲ ਲਿਆ ਹੈ ਤੇ ਪਾਪੀ ਕੰਸ ਨੂੰ ਕੇਸਾਂ ਤੋਂ ਫੜ ਕੇ ਧਰਤੀ ਤੇ ਪਟਕਾ ਕੇ ਸਿੱਟਿਆ ਹੈ। ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਿਰਕਾਇਆ। ਤੈਥੋਂ ਹੀ ਅਯੋਧਿਆ ਦੇ ਰਾਮ ਨੇ ਬਲ ਲਿਆ ਹੈ ਤੇ ਬਾਣਾ ਦੇ ਨਾਲ ਰਾਵਣ ਦਾ ਸੰਘਾਰ ਕੀਤਾ ਹੈ। ਸੋ ਖਾਲਸਾ ਜੀ, ਕਲਗੀਧਰ ਦੀ ਜਿਹੜੀ ਬਾਣੀ ਹੈ ਉਹ ਇੱਕ ਅਕਾਲ ਪੁਰਖ ਦੇ ਨਾਲ ਜੋੜਦੀ ਹੈ। ਸੋ ਇਹ ਜਿਹੜੀ ਸਾਖੀ ਹੈ ਇਹ ਹੁਣ ਵਿਸ਼ਰਾਮ ਤੇ ਆਂਦੀ ਹੈ। ਸਾਰੀ ਸੰਗਤ ਦਾ ਹਾਰਦਿਕ ਧੰਨਵਾਦ। ਸਭ ਨੂੰ ਹੱਥ ਜੋੜ ਕੇ ਜੀ ਆਇਆਂ ਨੂੰ। ਗੁਰੂ ਮਹਾਰਾਜ ਆਪ ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰੇ। ਆਓ ਖਾਲਸਾ ਜੀ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਫਤਿਹ।